ਤਾਲਾ ਤੂਲਾ ਵੀ ਲੱਗਿਆ।
ਤਾਲਾ ਵੀ ਦੇਖਿਆ ਨੀ ਗਾ, ਦੇਖ।
ਆ ਦੇਖੋ ਦੋਸਤੋ, ਪੀਪਾ ਕਿਸ ਦਾ।
ਬਈ ਤਾਲਾ ਲੱਗਿਆ ਹੈ।
ਹੂੰ, ਇਹ ਕੀ ਚੀਜ਼ ਹੋਵੇ ਯਾਰ, ਸਮਝ ਤੋਂ ਬਾਹਰ ਆ।
ਆਹ ਦੇਖੋ ਬਈ, ਮੋਲੀ ਵੀ ਵੱਜੀ ਹੋਈ, ਮੋਲੀ ਵੀ ਵੱਜੀ, ਵਜਨ ਵੀ ਹੈਗਾ।
ਹੈਂ, ਕਮਾਲ ਹੋ ਗਈ ਯਾਰ।
ਇਹਨੂੰ ਹੱਥ ਲਾ ਕੇ ਦੇਖੋ ਨਾ।
ਹਾਂ, ਹੱਥ ਯਾਰ ਮੈਨੂੰ ਤਾਂ ਡਰ ਲੱਗਦਾ ਕਿਤੇ ਯਾਰ ਵਿੱਚ ਕੁਛ ਹੋਰ ਹੀ ਨਾ ਅੜੰਗਾ ਹੋਵੇ, ਡਰ ਜਾ ਲੱਗਦਾ।
ਬਈ ਡਰ ਨੂੰ ਫਿਰ ਨਹਿਰ ਚ ਨਾਰੀਅਲ ਲਾਉਂਦੇ ਹੀ, ਉਹੀ ਟੂਣੇ ਵਾਲੇ ਹੀ ਹੁੰਦੇ। ਆਹ ਲੈ ਫੇਰ ਹੀ
ਨਹੀਂ, ਭਾਰਾ ਵਿੱਚ ਕੀ ਚੀਜ਼, ਪੰਜੀਰੀ ਪੰਜੂਰੀ ਨਾ ਹੋਵੇ ਕਿਸੇ ਦੀ।
ਇਹ ਹੁਣ ਖੋਲੇ ਪਤਾ ਲੱਗੂ ਜਾਂ ਗ੍ਰੈਂਡਰ ਨਾਲ ਤਾਲਾ ਤੋੜ ਦਈਏ। ਬਈ ਤੋੜ ਕੇ ਦੇਖੀਏ ਤਾਲਾ, ਤੋੜ ਕੇ ਦੇਖੀਏ ਤਾਲਾ।
ਹੈਂ, ਤੋੜ ਕੇ ਯਾਰ ਪਾਲੇ ਇਹ ਨਾ ਹੁੰਦਾ ਵਿੱਚ ਕੀ ਅੜੰਗਾ ਤੇ ਹੋਰ ਨਾ ਜੱਬ ਪੈ ਜੇ। ਕੀ ਹੋ ਸਕਦਾ ਵਿੱਚ, ਪਤਾ ਵੀ ਨਹੀਂਗਾ।
ਬਈ ਇਹਨੂੰ ਘਰੇ ਲੈ ਚੱਲੀਏ ਜਾਂ ਤਾਂ ਘਰੇ ਲੈ ਚੱਲੀਏ ਇਹਨੂੰ।
ਹੈਂ, ਕੀ ਚੀਜ਼ ਹੈ?
ਇਹ ਹੈ ਤਾਂ ਭਾਰਾ, ਹੈ ਤਾਂ ਭਾਰਾ, ਵਿੱਚ ਕੋਈ ਤਕੜਾ ਹੀ ਜੁਗਾੜ ਹੋ ਸਕਦਾ।
ਹੂੰ, ਮੈਂ ਫੋਨ ਨਾ ਕਰਾਂ, ਇੱਕ ਦੋ ਜਣਿਆਂ ਨੂੰ ਫੋਨ ਕਰਕੇ ਪੁੱਛ ਲਈਏ ਮਾੜਾ, ਸੱਦੀਏ ਤਾਂ ਸਹੀ, ਹੋਰ ਨਾ ਜੱਬ ਚ ਫਸ ਜਾਈਏ ਆਪਾਂ। ਦੋਸਤੋ, ਕਿਸੇ ਦਾ ਮਤਲਬ ਕਿ ਸਾਡੀ ਰੋਡ ਦੇ ਉੱਤੇ ਖੇਤ ਕੋਲੇ ਪਿਆ ਸੀਗਾ ਪੀਪਾ, ਤੇ ਇਹਦੇ ਵਿੱਚ ਪਤਾ ਨਹੀਂ ਕੀ ਚੀਜ਼ ਲੱਗ ਰਹੀ ਹੈ, ਮਤਲਬ ਕਿ ਭਾਰਾ ਲੱਗ ਰਿਹਾ। ਇਹ ਮੈਨੂੰ ਲੱਗਦਾ ਸੜਕ ਤੋਂ ਡਿੱਗ ਡੁੱਗ ਗਿਆ ਯਾਰ, ਜਾਂ ਕਿਸੇ ਗੱਡੀ ਦਾ ਤੇ ਜਾਂ
ਬਈ ਗੱਡੀ ਤੇ ਦੇਖਦਾ ਤਾਂ ਫਿਰ ਦੇਖ ਕੇ ਕੋਈ ਸ਼ੀਸ਼ੇ ਦੇਖ ਹੀ ਜਾਂਦਾ
ਸ਼ੀਸ਼ੇ ਸ਼ੂਸ਼ੇ ਕੀ ਪਤਾ ਯਾਰ, ਕੋਈ ਜਾਣ ਕੇ ਨਾ ਸੱਟ ਗਿਆ ਹੋਵੇ।
ਵੀ ਕਿਤੇ ਨੂੰ ਟੂਣਾ ਹੀ ਨਾ ਕੀਤਾ ਹੋਵੇ।
ਮੈਂ ਫੋਨ ਕਰ ਫੋਨ ਕਰ ਲਈ ਇੱਕ ਮਿੰਟ। ਹੈਲੋ, ਹਾਂ ਵੀਰੇ, ਅਗਲੇ ਖੇਤ ਨਾ ਆਪਣੇ ਉੱਥੇ ਇੱਕ ਆ ਦੂਜਾ ਡਿੱਗਿਆ ਪਿਆ ਜਿਹੜਾ ਪੀਪਾ ਹੁੰਦਾ ਸਟੀਲ ਦਾ, ਤੇ ਮੌਲੀ ਬੰਨੀ ਤੇ ਜਿੰਦਰਾ ਲੱਗਿਆ ਯਾਰ। ਮੈਨੂੰ ਤਾਂ ਆਪ ਪਾਲੇ ਨੇ ਦੱਸਿਆ ਸੀਗਾ ਖੇਤ। ਹਾਂ ਹਾਂ, ਨਵਾਂ ਪੀਪਾ ਜਮਾਂ। ਨਹੀਂ ਨਹੀਂ, ਨਹਿਰ ਚ ਨਹੀਂ, ਬਾਹਰ ਸਾਈਡ ਤੇ ਮੱਥੇ ਤੇ ਡਿੱਗਿਆ ਹੋਇਆ। ਪੈ ਰਹਿੰਦੀ ਏ। ਚੱਲ ਦੇਖਦਾ ਫਿਰ ਤਾਂ ਯਾਰ।
ਇਹ ਰੋ- ਰੋੜਿਆਂ ਨਾਲ ਤਾਂ ਟੁੱਟਦਾ ਨੀਗਾ ਬਈ ਜੀ ਉਹ।
ਹੂੰ ਹੂੰ ਨਹੀਂ, ਰੋੜੇ ਨਾਲ ਤਾਂ ਨਹੀਂ ਟੁੱਟਣਾ। ਇਹ ਹੈ ਡੰਗਾ ਨਵਾਂ ਸਾਰਾ ਯਾਰ, ਜਮਾਂ।
ਤਾਲਾ ਨਵਾਂ ਤਾਂ ਨਵਾਂ ਤਾਲਾ ਬਈ, ਟੋ- ਰੋੜੇ ਨਾਲ ਤਾਂ ਟੁੱਟਣਾ ਨੀਗਾ।
ਘਰੇ ਗ੍ਰਾਈਂਡਰ ਤੇ ਵੱਢ ਕੇ ਵੇਖ ਲਈਏ।
ਗਰੰਟਰ ਨਾਲ ਵੱਡੀਆਂ ਵੀ ਚੱਲ ਕੇ ਘਰੇ।
ਹੂੰ, ਚੱਲ ਵੀਡੀਓ ਬਣਾ ਲੈਨੇ, ਜਿਹੜਾ ਵੀ ਡੰਗਾ ਨਿਕਲਿਆ ਆਪਾਂ ਵੀ ਪੋਸਟ ਪਾ ਦਾਂਗੇ। ਹੂੰ,
ਹੋਰ ਬਈ ਇੱਕ ਵਾਰੀ ਘਰੇ ਇਹਨੂੰ ਲੈ ਚੱਲੀਏ ਜਾਂ ਤਾਂ ਵੇਖੇ ਹੋਊਗੀ।
ਇੱਥੋਂ ਤਾਂ ਕਿਸੇ ਨੇ ਉਵੇਂ ਚੱਕ ਕੇ ਲੈ ਜਾਣਾ, ਕੀ ਪਤਾ ਕੀ ਪਤਾ ਕੀ ਡੰਗਾ ਵਿੱਚ।
ਬਈ ਵਜਨ ਤਾਂ ਹੈਗਾ ਵਿੱਚ, ਖੜਕਦਾ ਵੀ ਹੈਗਾ ਵਿੱਚ।
ਤੇ ਬੱਜਰੀ ਨਾ ਭਰੀ ਹੋਈ। ਚਲੋ ਬਈ ਘਰੇ ਚੱਲੀਏ, ਇੱਕ ਵਾਰੀ ਘਰੇ ਜਾ ਕੇ ਰੈਂਡਰ ਨਾਲ ਵੱਢ ਕੇ ਫੇਰ ਪਤਾ ਲੱਗੂਗੀ ਸਮਾਨ।
ਦੋਸਤੋ, ਵੀਡੀਓ ਨਾਲ ਬਣੇ ਰਹੋ ਤੇ ਕਿਉਂਕਿ ਪਤਾ ਲੱਗ ਜੂਗਾ ਸਾਨੂੰ ਵੀ ਇਹਦੇ ਚ ਕੀ ਨਿਕਲਦਾ, ਤੇ ਵੀਡੀਓ ਸ਼ੇਅਰ ਕਰ ਦਿਓ। ਸ਼ਾਇਦ ਇਹ ਜੰਡ ਵਾਲੇ ਰੋਡ ਤੇ ਪੀਪਾ ਡਿੱਗਿਆ ਪਿਆ ਸਾਡੇ ਖੇਤ ਕੋਲੇ। ਚੱਲ ਪਾਲੇ ਘਰੇ ਚੱਲੀਏ, ਨੂੰ ਦੇਖਦੇ ਆਂ। ਦੋਸਤੋ, ਵੀਡੀਓ ਨਾਲ ਬਣੇ ਰਹੋ ਤੇ ਜਿਹਦੀ ਵੀ ਕਿਸੇ ਦੀ ਅਮਾਨਤ ਹੈ ਜਾਂ ਭੁਲੇਖੇ ਨਾਲ ਡਿੱਗ ਗਿਆ ਜਾਂ ਕਿਸੇ ਨੇ ਟੂਣਾ ਕੀਤਾ, ਫਿਰ ਤਾਂ ਚੱਲ ਗੱਲ ਹੀ ਵੱਖਰੀ ਆ। ਤੇ ਦੇਖਦੇ ਆਂ ਵਿੱਚੋਂ ਕੀ ਨਿਕਲਦਾ। ਲਓ ਵੀ ਉੱਧਰ ਪਵਨ ਵੀ ਆ ਗਈ ਫੋਨ ਸੁਣ ਕੇ।
ਆ ਕੀ ਲੈ ਆਏ ਹੋ?
ਆਹ ਸੀ ਯਾਰ, ਇੱਥੇ ਡਿੱਗਿਆ ਖੜਾ ਸੀਗਾ, ਮੱਥੇ ਤੇ ਪਿਆ ਸੀਗਾ ਪੀਪਾ।
ਹਾਏ, ਇਹ ਤਾਂ ਨਵਾਂ ਨਵਾਂ ਪੀਪਾ ਨਾ।
ਨਵਾਂ ਹੀ, ਜਮਾਂ ਹੀ ਨਵਾਂ। ਤੂੰ ਰਹਿਣ ਦੇ ਹੱਥ ਹੁੱਥ ਲਾਉਣ ਨੂੰ ਯਾਰ।
ਹੱਥ ਲਾ ਕੀ ਹੋਏ, ਟੂਣਾ ਟਾਣਾ ਹੋਵੇ,
ਪਾਲੇ ਨੇ ਤਾਂ ਲਵਾ ਤਾ, ਮੈਂ ਤਾਂ ਆਪ ਲਾ ਲਿਆ।
ਡਰ ਜਾ ਲੱਗਦਾ ਨਾ।
ਵਿੱਚ ਪਤਾ ਨਹੀਂ ਰੋੜੀ ਹੈ, ਪਤਾ ਨਹੀਂ ਕੀ ਚੀਜ਼ ਆ। ਚਲੋ ਪੋਸਟ ਪਾਵਾਂਗੇ, ਕਿਸੇ ਨੂੰ ਪਤਾ ਤਾਂ ਲੱਗ ਜੂਗਾ। ਫੋਨ ਤਾਂ ਮੈਂ ਕਰਤਾ ਮੈਂ ਨਾਲ ਵਾਲੇ ਪਿੰਡ 'ਚ ਜੰਡ ਵਾਲੇ ਤੇ ਇੱਧਰ ਢਿੰਗਾਂ ਵਾਲੀ ਦੋ, ਉਹ ਤੇ ਡਿੱਗਿਆ ਸੀ ਅੱਗੇ ਬੋਰ ਕੋਲੇ।
ਅੱਛਾ, ਕਿੱਥੇ ਕੁ ਡਿੱਗਿਆ ਸੀਗਾ? ਅੱਛਾ, ਤੇ ਉਹਨੇ ਤਾਲਾ ਤੋੜ ਕੇ ਦੇਖੋਗੇ?
ਹੂੰ ਤਾਲਾ ਤੋੜ ਕੇ ਵੇਖ ਲੈਨੇ, ਉਵੇਂ ਤਾਂ ਪਤਾ ਨਹੀਂ ਲੱਗਣਾ ਕੀ ਚੀਜ਼ ਹੈ, ਨੰਬਰ ਨੰਬਰ ਵੀ ਨਹੀਂ ਕੁਛ ਹੈਗਾ ਉੱਤੇ ਤਾਂ।
ਚੱਲ ਤੋੜ ਕੇ ਵੇਖ ਲਓ ਨਾ, ਪਤਾ ਲੱਗ ਜੂਗਾ। ਭਾਰਾ ਵਾਵਾ ਕੀ ਹੌਲਾ ਜਿਹੀ ਆ?
ਭਾਰਾ ਵਾ ਵਾ।
ਲੈ ਮੰਮੀ ਨਾਲ ਲੜੇ ਕਿਤੇ ਵੇਖ ਕੇ ਆਖੇ ਆ ਕੀ ਚੱਕ ਲਿਆਏ ਆ ਮੈਂ ਰਸਤੇ 'ਚ, ਐਵੇਂ ਥੋੜੀ ਚੀਜ਼ਾਂ ਚੱਕਣੀਆਂ ਚਾਹੀਦੀਆਂ।
ਕੋਈ ਨੀ ਲੜਦਾ, ਪਾਲੇ ਦੇ ਕਾਰਨਾਮੇ ਕਹਿੰਦਾ ਚੱਕ ਕੇ ਲੈ ਜੀ ਲੈ ਜੀ।
ਬਾਈ ਤੈਨੂੰ ਤਾਂ ਜਮਾਂ ਨੀ ਡਰ ਲੱਗਦਾ ਹੈਗਾ, ਐਵੇਂ ਚੱਕੀ ਲਿਆਉਣਾ ਚੀਜ਼ਾਂ ਐਵੇਂ।
ਹੂੰ
ਇਹਦੇ ਕੀ ਡਰ ਆ, ਵੇਖਿਓ ਟੂਣੇ ਟੂਣੇ ਨਹਿਰ ਚ ਨਾਰੀਅਲ ਦੀ ਆਪਾਂ ਖਾਣੇ ਹੀ ਆ।
ਕੀ ਤਾਂ ਵਿੱਚ ਕੀ ਹੋਊਗਾ,
ਆਹ ਤਾਂ ਫੇਰ ਹੀ ਪੀਪਾ ਤਾਲਾ ਲੱਗਿਆ।
ਫੇਰ ਵੀ ਡਰ ਤਾਂ ਲੱਗਦਾ ਹੀ ਆ ਵੀ ਨਵਾਂ ਪੀਪਾ ਹੈਗਾ ਹਨਾ, ਤੇ ਖੰਭਣੀ ਵੀ ਉੱਤੇ ਬੰਨੀ ਆ।
ਹੂੰ
ਚੱਲ ਹੁਣ ਵੇਖ ਲਾ ਤੂੰ ਹੀ ਹੁਣ,
ਇਹਦੇ ਕਈ ਵਾਰੀ ਨਾਮ ਨੂਮ ਹੁੰਦਾ, ਉਹ ਵੇਖੀ ਇੱਥੇ ਕਿਤੇ ਨਾਮ ਨੂਮ ਤਾਂ ਨਹੀਂ ਲਿਖਿਆ?
ਨਹੀਂ ਕੋਈ ਵੀ ਨਹੀਂ ਉੱਥੇ।
ਹੂੰ ਇੱਧਰ ਕਰੀ ਦੂਜੇ ਪਾਸੇ,
ਨਹੀਂ ਤਾਂ ਅਗਲਾ ਲੈਣ ਵੇਲੇ ਨਾਮ ਵੀ ਲਿਖਾਉਂਦਾ ਹੀ ਆ ਨਾ, ਨਾਮ ਵੀ ਲਿਖਾਇਆ ਕਿਤੇ।
ਨਾ ਨਾਮ ਨੂਮ ਨਹੀਂ ਲਿਖਿਆ।
ਠੀਕ ਹੈ ਬਈ।
ਇਹ ਮੇਰਾ ਤਾਂ ਨਾ ਇਹਨਾਂ ਦਾ ਬਾਗੜੀਆਂ ਬੁਗੜੀਆਂ ਦਾ ਕੋਈ ਇੱਧਰ ਵਿਆਹ ਵੂ ਵਾਲਾ ਜਾਂ ਤਾਂ ਉਹ ਡਿੱਗ ਗਿਆ।
ਚੱਲ ਵੇਖੋ ਤਾਂ ਸਹੀ ਕੀ ਵਿੱਚ ਖੜਕਦਾ। ਮੈਨੂੰ ਤਾਂ ਲੱਗਦਾ ਬੱਜਰੀ, ਰੋੜੇ ਬੱਜਰੀਆਂ ਹੀ ਲੱਗਦੀ ਆ ਵਿੱਚ। ਖੜਕਣ ਵਾਲੀ ਚੀਜ਼ ਕੀ ਹੋ ਸਕਦੀ ਹੈ ਇਹਦੇ ਵਿੱਚ? ਕੀ ਹੁਣ ਗ੍ਰੈਂਡਰ ਲਿਆ ਅੱਗੇ
ਉਹ ਉੱਥੇ ਰੱਖ ਲਾ ਕੈਂਪਰ ਕੋਲੇ। ਦੋਸਤੋ, ਵੱਢਣ ਲੱਗੇ ਆ ਪੀਪਾ ਤੇ ਸ਼ੇਅਰ ਜ਼ਰੂਰ ਕਰ ਦਿਓ, ਕੀ ਪਤਾ ਕਿਹਦਾ ਪੀਪਾ ਕੋਈ ਸ਼ਰਾਰਤ ਨਾਲ ਸੱਟ ਕੇ ਗਿਆ ਜਾਂ ਖਾਲੀ ਹੈ। ਵਿੱਚ ਤਾਂ ਖੜਕਣ ਵਾਲੀ ਚੀਜ਼ ਆ, ਪਤਾ ਨਹੀਂ ਬੱਜਰੀ ਹੈ ਕਿ ਕੀ ਆ। ਤੇ ਦੇਖਦੇ ਆਂ ਦੋਸਤੋ।
ਰੋੜੇ ਨਾਲ ਤੋੜ ਕੇ ਤਾਂ ਵੇਖ ਲਓ।
ਚਲ ਕਰਦੇ
ਗਰਮ ਹੋਊਗਾ।
ਆਏ ਲੈ ਵੇ, ਵੀਡੀਓ ਆਉਣੀ ਹੈ ਨਾ?
ਹਾਂਜੀ।
ਵੀਡੀਓ ਨਾ ਬੰਦ ਕਰੀ ਯਾਰ, ਗਰਮ ਹੋ ਗਿਆ ਡੰਗਾ ਸਾਰਾ। ਇੱਕ ਤਾਂ ਬਲੇਡ ਆਣੀ ਸੀ ਆਪਣੇ ਪਾਲੇ, ਤੂੰ ਵੀ ਖੋਲ, ਮੈਂ ਤਾਂ ਨਹੀਂ ਖੋਲਦਾ ਇਹਨੂੰ।
ਇੱਧਰ ਲੈ ਆਓ ਖੁੱਲੀ ਥਾਂ ਤੇ।
ਹਾਂ,
ਇੱਧਰ ਲੈ ਆਓ, ਕਿਤੇ ਹੋਰ ਹੀ ਨਾ ਕੁਛ ਹੋਵੇ।
ਆ ਪਰਾਂ ਕਰੀ ਯਾਰ ਪੀਪੇ ਨੂੰ। ਚੱਲ ਆਹ ਤਾਂ ਭਾਣ ਵਿੱਚ ਯਾਰ,
ਹਾਂ ਜੀ, ਸਾਰੇ ਸਿੱਕੇ ਹੀ ਸਿੱਕੇ ਆ ਬਸ ਖੁੱਲੇ।
ਸਿੱਕੇ ਨਹੀਂਗੇ ਆ ਦੋਸਤੋ, ਦੇਖੋ ਵਿੱਚ
ਆ ਸੋਨੇ ਦੇ ਸਿੱਕੇ ਆ,
ਸੋਨੇ ਦੇ ਨਹੀਂਗੇ, ਡਾਲਰ। ਇਹ ਡਾਲਰ ਕਿੱਥੋਂ ਆ ਗਏ ਵਿੱਚ?
ਡਾਲਰ। ਦੂਜੇ ਦੂਜੇ ਵੀ ਹੈਗੇ, ਹੋਰ ਵੀ ਡਾਲਰ ਆ।
ਹੂੰ ਦੇਖਦਾ ਸਿੱਕੇ ਵੀ ਹੈਗੇ ਆ, ਡਾਲਰ ਮਿਕਸ ਜਿਹਾ ਹੀ ਕੰਮ ਆ।
ਇਹ ਕਿਵੇਂ ਹੋਣ ਨਾ?
ਆ ਵੇਖ, ਆ ਰਿਹਾ ਆ ਪਏ ਹੋਏ, ਆ ਵੇ ਆਸਟ੍ਰੇਲੀਅਨ ਡਾਲਰ। ਇਹ ਤਾਂ ਭਾਣ ਹੈ ਯਾਰ ਵਿੱਚ।
ਇਹ ਕਿੰਨੇ ਕੁ ਪੈਸੇ ਹੋਣਗੇ?
ਹੈਂ
ਕਿੰਨੇ ਕੁ ਪੈਸੇ ਹੋਣਗੇ ਇਹ?
ਦੋਸਤੋ, ਆ ਦੇਖ ਲਓ ਤੁਸੀਂ, ਜੰਡ ਵਾਲੇ ਰੋਡ ਤੇ, ਦਲਮੀਰ ਖੇੜੇ ਤੋਂ ਜੰਡ ਵਾਲੇ ਰੋਡ ਤੇ ਪਿਆ। ਮੈਨੂੰ ਲੱਗਦਾ ਵੀ ਕਿੰਨੇ ਕੁ ਹੋਣਗੇ ਗਿਣੇ ਤਾਂ ਬਹੁਤ ਟਾਈਮ ਲੱਗ ਜਾਣਾ ਨਾ।
ਜੀ ਗਿਣਤੀ ਤਾਂ ਐ ਕੋਈ ਗਿਣਤੀ ਨਹੀਂ ਜੀ। ਅੱਧਾ ਪੀਪਾ ਹੈਗਾ ਜੀ, ਅੱਧਾ ਪੀਪਾ ਹੈਗਾ ਜੀ ਗਿਣਿਆ।
ਹੂੰ
ਕੋਈ ਦੋ ਤਿੰਨ ਹਜ਼ਾਰ ਹੋਣਗੇ, ਹੋਰ ਤਾਂ ਕਿੰਨੇ ਕੁ ਹੋਣਗੇ?
ਦੋ ਤਿੰਨ ਹਜ਼ਾਰ ਤਾਂ ਹੋਊਗਾ ਹੀ।
ਹੂੰ।
ਚਲ ਬਾਈ ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜਿਹੜਾ ਵੀ ਹੈਗਾ ਉਹ ਆਪਦੇ ਅਮਾਉਂਟ ਦੱਸ ਕੇ ਤਾਂ ਡਾਲਰ ਡਾਲਰ ਦੱਸ ਕੇ, ਨਿਸ਼ਾਨੀ ਦੱਸ ਕੇ ਤੇ ਆਪਦਾ ਲੈ ਜਾਊਗਾ। ਦੋਸਤੋ ਵੀ ਜਿਹੜੇ ਵੀ ਸੱਜਣ ਮਿੱਤਰ ਦਾ ਹੋਊਗਾ, ਆਪਦੀ ਨਿਸ਼ਾਨੀ ਦੱਸ ਕੇ ਸਾਡੇ ਘਰੋਂ ਲਿਜਾ ਸਕਦਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਜੋ ਕਿਸੇ ਦਾ ਜਿਹਦਾ ਵੀ ਹੋਈ ਅਮਾਨਤ ਉਹ ਆਪਦੀ ਮਤਲਬ ਕਿ ਪਹੁੰਚ ਜੇ ਉਹਦੇ ਤੇ, ਨਹੀਂ ਤਾਂ ਅਸੀਂ ਗੁਰਦੁਆਰੇ ਪਿੰਡ ਵਾਲੇ 'ਚ ਰੱਖ ਆਵਾਂਗੇ ਤੇ ਉੱਥੋਂ ਮਤਲਬ ਉੱਥੇ ਉੱਥੋਂ ਤੁਸੀਂ ਲਿਜਾ ਸਕਦੇ ਹੋ। ਇੱਕ ਦੋ ਦਿਨ ਅਸੀਂ ਘਰੇ ਰੱਖ ਲਾਂਗੇ। ਇੱਥੇ ਜੰਡ ਵਾਲੇ ਰੋਡ, ਦਲਮੀਰ ਖੇੜੇ ਤੋਂ ਜੰਡ ਵਾਲੇ ਰੋਡ ਉੱਥੇ ਡਿੱਗਿਆ ਪਿਆ ਸੀਗਾ। ਜਿਹੜੇ ਵੀ ਸੱਜਣ ਮਿੱਤਰ ਦਾ ਅਬੋਹਰ ਏਰੀਏ ਦੇ ਵਿੱਚ ਹੋਵੇ ਜਾਂ ਕਿਸੇ ਦਾ ਵੀ ਹੋਵੇ, ਬਾਹਰਲੇ ਬੰਦੇ ਦਾ ਵੀ ਹੋਵੇ, ਉਹਨੂੰ ਅਸੀਂ ਪੀਪਾ ਦੇ ਦਾਂਗੇ।